ਲਓ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਪਿੰਡ ਸਿੰਘਾਂ ਦੀ ਸਲੌਦੀ ਦੇ ਗਊਆਂ ਵਾਲੇ ਬਾਬੇ ਦੀ ਜਗ੍ਹਾ ਉਰੇ। ਬਹੁਤ ਬਾਈ ਧਾਰਮਿਕ ਸਥਾਨ ਆ। ਕਰੋ ਦਰਸ਼ਨ ਤੇ ਵੀਡੀਓ ਕਰਿਓ ਸ਼ੇਅਰ। ਕਰੋ ਦਰਸ਼ਨ ਪਿਆਰੀ ਸਾਧ ਸੰਗਤ ਜੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਯਾਰ, ਤੁਸੀਂ ਵੀਡੀਓ ਨਹੀਂ ਸ਼ੇਅਰ ਕਰਦੇ ਹੈਗੇ। ਕਰੋ ਦਰਸ਼ਨ ਵੀਰੇ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਕਰ ਲਓ ਦਰਸ਼ਨ। ਇਹ ਗਊਆਂ ਵਾਲੇ ਬਾਬੇ ਦੀ ਜਗ੍ਹਾ ਬਹੁਤ ਧਾਰਮਿਕ ਸਥਾਨ ਆ ਇਹ। ਕਰੋ ਦਰਸ਼ਨ ਬਾਈ ਜੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਵੀਡੀਓ ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲ ਜਾਂਦਾ। ਤੇ ਫੋਲੋ ਜ਼ਰੂਰ ਕਰਿਓ ਫੇਸਬੁੱਕ ਨੂੰ ਤੇ ਲਾਈਕ ਜ਼ਰੂਰ ਕਰ ਦਿਓ ਮੇਰਾ ਵੀਰ। ਕਰੋ ਦਰਸ਼ਨ। ਇਹ ਬਾਬੇ ਗਊਆਂ ਵਾਲੇ ਦੀ ਜਗ੍ਹਾ, ਉਰੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ ਜਿਹੜਾ ਵੀ ਬੰਦਾ ਸੱਚੇ ਮਨ ਨਾਲ ਸੁੱਖ ਦਾ। ਕਰੋ ਦਰਸ਼ਨ ਜੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਮੇਰਾ ਵੀਰ। ਜਿਹੜਾ ਵੀ ਬੰਦਾ ਸੱਚੇ ਮਨ ਨਾਲ ਉਰੇ ਆਉਂਦਾ, ਸੁੱਖ ਸੁੱਖ ਦਾ ਉਹਦੀ ਪੂਰੀ ਹੁੰਦੀ ਹੈ। ਉਰੇ ਮਹਾਰਾਜ ਪ੍ਰਕਾਸ਼ ਵੀ ਹੁੰਦੇ ਨੇ ਤੇ ਜਿਨ੍ਹਾਂ ਦੀ ਵੀ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ ਮਹਾਰਾਜ ਪ੍ਰਕਾਸ਼ ਕਰਾਉਂਦੇ ਨੇ ਉਰੇ। ਪਾਵਨ ਪਵਿੱਤਰ ਧਰਤੀ ਹੈ ਇਹ। ਕਰੋ ਦਰਸ਼ਨ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਮੇਰਾ ਵੀਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਅੰਦਰ ਦਾ ਪਾਰਟ ਵੀ ਦਿਖਾਵਾਂਗੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਅੰਦਰ ਦਰਸ਼ਨ ਕਰਾਵਾਂਗੇ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਮੇਰਾ ਵੀਰ।